ਬਟਾਲਾ ਸ਼ਹਿਰ ਦੇ ਵਿੱਚ ਹੀ ਗੁਰਦੁਆਰਾ ਡੇਰਾ ਸਾਹਿਬ, ਜਿੱਥੇ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਸਹੁਰਾ ਸਾਹਿਬ ਦਾ ਘਰ ਸੀ, ਸਤਿਕਾਰਯੋਗ ਬਾਬਾ ਮੂਲ ਚੰਦ ਜੀ ਉਹਨਾਂ ਦਾ। ਆਪਾਂ ਉਧਰ ਨੂੰ ਜਾ ਰਹੇ ਹਾਂ। ਇਹ ਇੱਕ ਪੁਰਾਤਨ ਸ਼ਹਿਰ ਸੀ। ਤੁਸੀਂ ਵੇਖ ਸਕਦੇ ਹੋ ਕਿ ਇੱਥੇ ਪੁਰਾਣੀਆਂ ਇੱਟਾਂ ਦੀ ਚਿਣਾਈ ਅੱਜ ਵੀ ਘਰਾਂ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗੀ, ਜਿਹਨੂੰ ਬਾਅਦ ਵਿੱਚ ਨਾਨਕਸ਼ਾਹੀ ਇੱਟ ਦਾ ਨਾਂ ਦਿੱਤਾ ਗਿਆ ਸੀ ਗੁਰੂ ਮਹਾਰਾਜਾ ਰਣਜੀਤ ਸਿੰਘ ਦੇ ਵੱਲੋਂ। ਇਸ ਇੱਟ ਦਾ ਨਾਂ ਹੀ ਮਹਾਰਾਜਾ ਰਣਜੀਤ ਸਿੰਘ ਨੇ ਨਾਨਕਸ਼ਾਹੀ ਰੱਖਤਾ ਸੀ, ਕਿਉਂਕਿ ਗੁਰੂ ਨਾ ਮਹਾਰਾਜਾ ਰਣਜੀਤ ਸਿੰਘ ਨੂੰ ਸਿੱਖ ਧਰਮ ਨਾਲ ਬਹੁਤ ਪਿਆਰ ਸੀ, ਇਸ ਕਰਕੇ ਇਸ ਦਾ ਨਾਂ ਨਾਨਕਸ਼ਾਹੀ ਰੱਖਿਆ ਗਿਆ। ਇੱਥੇ ਬਹੁਤ ਹੀ ਪੁਰਾਤਨ ਘਰ ਬਟਾਲੇ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲਣਗੇ, ਕਿਉਂਕਿ ਚੌਦਾਂ ਸੌ ਸਤਾਸੀ 'ਚ ਗੁਰੂ ਨਾਨਕ ਸਾਹਿਬ ਇੱਧਰ ਆਏ ਨੇ ਤੇ ਇਹਦੋਂ ਕੁਝ ਸਮਾਂ ਪਹਿਲਾਂ ਹੀ ਇਹ ਸ਼ਹਿਰ ਦੀ ਨੀਂਹ ਰੱਖੀ ਗਈ ਸੀ। ਤੇ ਇਹਦਾ ਨਾਂ ਜਿਹੜਾ ਆ, ਕੁਝ ਲੋਕਾਂ ਦਾ ਵਿਚਾਰ ਹੈ ਕਿ ਬਟਾਲਾ ਸ਼ਬਦ ਜਿਹੜਾ ਵਾ, ਯਾਨੀ ਕਿ ਵੱਟਾ ਸ਼ਬਦ ਤੋਂ, ਯਾਨੀ ਕਿ ਜਿੱਥੇ ਇਹਦਾ ਉਦਘਾਟਨ ਕੀਤਾ ਗਿਆ ਸੀ ਉੱਥੋਂ ਬਦਲ ਕੇ ਰੱਖਿਆ ਗਿਆ ਸੀ। ਇਸ ਕਰਕੇ ਵੱਟੇ ਤੋਂ ਬਟਾਲਾ, ਬਟਾਲੇ ਤੋਂ ਅੱਜ ਬਟਾਲਾ ਬਣ ਗਿਆ ਹੈ। ਤੇ ਇੱਥੇ ਗੁਰੂ ਨਾਨਕ ਸਾਹਿਬ ਜੀ ਦੇ ਇਹ ਜਿਹੜੇ ਪਰਿਵਾਰਕ ਸਨ, ਮਹਿਲ ਸਨ, ਮਾਤਾ ਸੁਲੱਖਣੀ ਜੀ, ਇਹ ਉਹਨਾਂ ਦਾ ਘਰ ਆ। ਤੇ ਆਮ ਤੌਰ ਤੇ ਆਪਾਂ ਸਾਰਿਆਂ ਨੇ ਇਹ ਪੜ੍ਹਿਆ ਕਿ ਬਾਬੇ ਨਾਨਕ ਦੇ ਜਿਹੜੇ ਸਹੁਰਾ ਪਰਿਵਾਰ ਸੀ ਉਹ ਪੱਖੋ ਕੇ ਕਲਾਂ, ਜੋ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਆ, ਉੱਥੋਂ ਦੀ ਉਹਨਾਂ ਦੀ ਰਿਹਾਇਸ਼ ਸੀ, ਕਿਉਂਕਿ ਉਹ ਪਟਵਾਰੀ ਵੀ ਸਨ। ਤਾਂ ਇੱਥੇ ਫਿਰ ਉਹਨਾਂ ਦਾ ਘਰ ਵੀ ਸੀ, ਰਹਿਣ ਸਹਿਣ ਜਿਹੜਾ ਸੀ ਇਸ ਸਥਾਨ ਦੇ ਉੱਪਰ ਹੀ, ਜਿੱਥੇ ਆਪਾਂ ਅੱਜ ਦਰਸ਼ਨ ਕਰਨ ਪੁੱਜੇ ਹਾਂ। ਜਦੋਂ ਵੀ ਤੁਸੀਂ ਕੰਧ ਸਾਹਿਬ ਵੱਲ ਆਉਂਦੇ ਹੋ ਦਰਸ਼ਨ ਕਰਨ, ਤੇ ਕੰਧ ਸਾਹਿਬ ਤੋਂ ਥੋੜ੍ਹਾ ਹੀ ਕੁਝ ਦੂਰ, ਯਾਨੀ ਕਿ ਤਿੰਨ ਸੌ ਕੁ ਫੁੱਟ ਦੀ ਦੂਰੀ ਤੇ ਇਹ ਗੁਰਦੁਆਰਾ ਸਾਹਿਬ ਆ। ਆਓ ਜਾ ਕੇ ਦਰਸ਼ਨ ਦੀਦਾਰ ਕਰਦੇ ਹਾਂ ਉਸ ਮੁਬਾਰਕ ਸਥਾਨ ਦੇ, ਗੁਰਦੁਆਰਾ ਡੇਰਾ ਸਾਹਿਬ। ਇਸ ਮੁਬਾਰਕ ਸਥਾਨ ਤੇ ਬਹੁਤ ਸਾਰੀਆਂ ਸੰਗਤਾਂ, ਸਿੱਖ ਸੰਗਤਾਂ ਜਿਹੜੀਆਂ ਸੇਵਾ ਕਰਦੀਆਂ ਨੇ। ਜਦੋਂ ਵੀ ਤੁਸੀਂ ਕੰਧ ਸਾਹਿਬ ਦਰਸ਼ਨ ਕਰਨ ਆਉਂਦੇ ਹੋ ਬਟਾਲਾ ਵਿਖੇ, ਜ਼ਿਲ੍ਹਾ ਗੁਰਦਾਸਪੁਰ, ਤਾਂ ਉੱਥੋਂ ਥੋੜ੍ਹੇ ਹੀ ਕੁਝ ਕਦਮਾਂ ਦੇ ਦੂਰੀ ਤੇ ਇਹ ਮੁਬਾਰਕ ਸਥਾਨ ਹੈ, ਜਿਹਦੇ ਦਰਸ਼ਨ ਕਰਕੇ ਮਨ ਨੂੰ ਬੜੀ ਖੁਸ਼ੀ ਤੇ ਪ੍ਰਾਪਤ ਹੁੰਦੀ ਆ। ਅੱਜ ਆਪਾਂ ਉਸ ਸਥਾਨ ਦੇ ਦਰਸ਼ਨ ਕਰਾਂਗੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਉਹਨਾਂ ਨੇ ਲਾਵਾਂ ਕੀਤੀਆਂ ਸਨ। ਇਹ ਉਹ ਮੁਬਾਰਕ ਸਥਾਨ ਹੈ, ਉਹ ਪਵਿੱਤਰ ਸਥਾਨ ਜਿਸ ਸਥਾਨ ਤੇ ਗੁਰੂ ਨਾਨਕ ਸਾਹਿਬ ਜੀ ਨੇ ਆਨੰਦ ਕਾਰਜ ਹੋਏ ਨੇ, ਚਾਰ ਲਾਵਾਂ ਦੀ ਰਸਮ ਜਿਹੜੀ ਪੂਰੀ ਕੀਤੀ ਗਈ ਸੀ। ਇੱਥੇ ਇੱਕ ਤੁਹਾਨੂੰ ਚਿੱਤਰ ਵੀ ਵੇਖਣ ਨੂੰ ਮਿਲੇਗਾ। ਆਹ ਪੁਰਾਣੀ ਇੱਕ ਇੱਟਾਂ ਉਹ ਨੇ, ਲੇਕਿਨ ਦੁਬਾਰਾ ਇਹ ਨਵੀਆਂ ਚੁਣੀਆਂ ਗਈਆਂ ਨੇ, ਦੁਬਾਰਾ ਚੁਣੀਆਂ ਗਈਆਂ ਨੇ। ਇਹ ਮੁਬਾਰਕ ਸਥਾਨ ਹੈ ਜਿੱਥੇ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਆਨੰਦ ਕਾਰਜ ਹੋਏ ਸਨ। ਇਹ ਉਹ ਮੁਬਾਰਕ ਸਥਾਨ ਹੈ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੇ ਆਨੰਦ ਕਾਰਜ ਹੋਏ ਨੇ। ਬਹੁਤ ਹੀ ਮੁਬਾਰਕ ਸਥਾਨ, ਵਾਹਿਗੁਰੂ ਮਿਹਰ ਕਰੇ। ਜਦੋਂ ਵੀ ਤੁਸੀਂ ਕੰਧ ਸਾਹਿਬ ਆਓ ਤੇ ਇੱਥੇ ਜ਼ਰੂਰ ਦਰਸ਼ਨ ਕਰਨ ਆਓ, ਤੁਹਾਨੂੰ ਬੜੀ ਖੁਸ਼ੀ ਹੋਵੇਗੀ। ਉੱਪਰ ਵੀ ਇਤਿਹਾਸ ਦੀ ਜਾਣਕਾਰੀ ਦਿੱਤੀ ਹੋਈ ਆ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ। ਸੰਗਤਾਂ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਨੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਦੇ, ਜਿੱਥੇ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਆਨੰਦ ਕਾਰਜ ਹੋਏ ਮਾਤਾ ਸੁਲੱਖਣੀ ਜੀ ਨਾਲ। ਇਹ ਉਹ ਸਥਾਨ ਦੀ ਕੰਧ ਹੈ ਜਿਸ ਦੀ ਪੁਰਾਤਨ ਕੰਧ ਹੈ ਜੀ, ਜਿਹੜੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਮਾਤਾ ਸੁਲੱਖਣੀ ਜੀ ਮਹਿਲ ਸਨ, ਉਹਨਾਂ ਦੇ ਘਰ ਦੀ ਇਹ ਪੁਰਾਤਨ ਕੰਧ ਵਾ ਜੀ। ਆਪ ਜੀ ਇਸ ਕੰਧ ਦੇ ਦਰਸ਼ਨ ਕਰਦੇ ਜੋ ਆਪ ਜੀ ਨੇ ਮੇਰੇ ਤੋਂ ਪਹਿਲਾਂ ਉਸ ਕੰਧ ਦੇ, ਉੱਚੀ ਕੰਧ ਦੇ ਦਰਸ਼ਨ ਕੀਤੇ ਨੇ, ਉਹ ਮਾਤਾ ਜੀ ਦੇ ਘਰ ਦੀ ਪੁਰਾਤਨ ਕੰਧ ਹੈ, ਜਿਸ ਨੂੰ ਕਿ ਕਾਰ ਸੇਵਾ ਵਾਲੇ ਬਾਬਾ ਜੀ ਨੇ, ਖਡੂਰ ਸਾਹਿਬ ਵਾਲਾ ਜੀ ਨੇ ਕਾਰ ਸੇਵਾ ਨੇ ਠੀਕ ਕਰਕੇ ਜਿਹੜੀ ਪੁਰਾਤਨ ਕੰਧ ਸੰਭਾਲਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਉਸ ਕੰਧ ਦੇ ਵਿੱਚੋਂ ਮਿੱਟੀ ਡਿੱਗਦੀ ਸੀ, ਕੰਧ ਖਲੋਣ ਦੇ ਤਰੀਕੇ ਦੇ ਜ਼ਰੀਏ ਜਿੱਥੇ ਨਹੀਂ ਸੀ, ਇਸ ਕਰਕੇ ਉਸ ਨੂੰ ਠੀਕ ਕਰਕੇ ਤੇ, ਤੇ ਉਸ ਕੰਧ ਨੂੰ ਸਵਾਰਿਆ ਗਿਆ ਤੇ ਇਹ ਪੁਰਾਤਨ ਕੰਧ ਹੈ ਜਿਸ ਨੂੰ ਅਸੀਂ ਦਰ ਲੋਕ ਨੂੰ ਦਰਸ਼ਨ ਕਰਵਾਉਣ ਵਾਸਤੇ ਇਹ ਕਿੰਨੀ ਕੁ ਕੰਧ ਰੱਖੀ ਹੈ ਜੀ। ਆਪ ਜੀ ਇਸ ਕੰਧ ਦੇ ਦਰਸ਼ਨ ਕਰ ਸਕਦੇ ਹੋ ਜੀ। ਸਤਿਗੁਰੂ ਜੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਕਿਰਪਾ ਕਰਨ ਜੀ, ਸਮੂਹ ਪਰਿਵਾਰ ਦੀ ਚੜ੍ਹਦੀ ਕਲਾ ਹੋਵੇ, ਤੰਦਰੁਸਤੀ, ਨਿਰੋਗਤਾ, ਮੈਦਾਨ ਫਤਿਹ ਬਖਸ਼ੇ।
ਬਹੁਤ ਹੀ ਮੁਬਾਰਕ ਸਥਾਨ ਬਟਾਲੇ ਦੇ ਵਿੱਚ ਮਾਤਾ ਸੁਲੱਖਣੀ ਜੀ ਦਾ ਘਰ ਹੈ ਸੀ, ਜਿਹੜੇ ਮਾਤਾ ਸੁਲੱਖਣੀ ਜੀ ਸਤਿਕਾਰਯੋਗ ਬਾਬਾ ਮੂਲ ਚੰਦ ਜੀ ਜਿੱਥੇ ਰਹਿੰਦੇ ਸਨ, ਜਿੱਥੇ ਗੁਰੂ ਨਾਨਕ ਸਾਹਿਬ ਜੀ ਦੇ ਆਨੰਦ ਕਾਰਜ ਹੋਏ ਸਨ, ਉਹਨਾਂ ਦੇ ਪਰਿਵਾਰ ਦੀ ਪੁਰਾਤਨ ਖੂਹੀ ਜੋ ਅੱਜ ਵੀ ਸੰਗਤਾਂ ਨੇ ਦਰਸ਼ਨ ਦੇ ਲਈ ਸਾਂਭ ਕੇ ਰੱਖੀ ਹੋਈ ਆ। ਤੇ ਇਹ ਖੂਹੀ ਦੇ ਆਪਾਂ ਅੰਦਰੋਂ ਵੀ ਦਰਸ਼ਨ ਕਰ ਸਕਦੇ ਹਾਂ ਤੇ ਇੱਥੋਂ ਆਪਾਂ ਜਲ ਵੀ ਛਕਾਂਗੇ। ਤੇ ਵੀਰ ਜੀ ਹੁਣੀ ਇੱਥੇ ਸੇਵਾ ਕਰ ਰਹੇ ਨੇ। ਜਦੋਂ ਵੀ ਤੁਸੀਂ ਬਟਾਲੇ ਆਉਂਦੇ ਹੋ ਗੁਰਦੁਆਰਾ ਕੰਧ ਸਾਹਿਬ ਦੇ ਨਜ਼ਦੀਕ, ਤਾਂ ਉੱਥੋਂ ਥੋੜ੍ਹਾ ਜਿਹਾ ਦੂਰ ਹੀ ਬਾਬਾ ਮੂਲ ਚੰਦ ਜੀ ਹੁਣਾਂ ਦਾ ਘਰ, ਜਿੱਥੇ ਗੁਰੂ ਨਾਨਕ ਸਾਹਿਬ ਜੀ ਦੇ ਫੇਰੇ ਹੋਏ ਨੇ, ਚਾਰ ਲਾਵਾਂ ਦੀ ਰਸਮ ਪੂਰੀ ਹੋਈ ਸੀ ਤੇ ਉਹਨਾਂ ਦੇ ਪਰਿਵਾਰ ਦੀ ਖੂਹੀ ਸੀ, ਕਿਉਂਕਿ ਪਹਿਲਾਂ ਸਾਰਾ ਘਰ ਦਾ ਪ੍ਰਬੰਧ ਖੂਹੀਆਂ ਦੁਆਰਾ ਹੀ ਕੀਤਾ ਜਾਂਦਾ ਸੀ ਤੇ ਘਰ ਵਿੱਚ ਖੂਹੀ ਹੋਣੀ ਇੱਕ ਅਮੀਰ ਘਰ ਦੀ ਨਿਸ਼ਾਨੀ ਮੰਨੀ ਜਾਂਦੀ ਸੀ, ਕਿਉਂਕਿ ਹਰ ਘਰ 'ਚ ਖੂਹੀ ਉਦੋਂ ਨਹੀਂ ਹੁੰਦੀ ਸੀ, ਸਿਰਫ ਅਮੀਰ ਲੋਕਾਂ, ਸੌਖੇ ਲੋਕਾਂ ਦੇ ਘਰਾਂ 'ਚ ਹੀ ਖੂਹੀਆਂ ਹੁੰਦੀਆਂ ਸਨ। ਇੱਥੇ ਅੱਜ ਵੀ ਆਪਾਂ ਨੂੰ ਪੁਰਾਤਨ ਜਿਹੜੀ ਆ ਛੋਟੀ ਕ ਇੱਟ ਜਿਹੜੀ ਆ ਉਹਦੀ ਚਿਣਾਈ ਉਹ ਕੰਧਾਂ 'ਚ ਆਪਾਂ ਵੇਖ ਸਕਦੇ ਹਾਂ, ਕਿੱਡੀਆਂ ਮੋਟੀਆਂ ਮੋਟੀਆਂ ਕੰਧਾਂ ਅਤੇ ਕਿੱਡੇ ਤਰੀਕੇ ਨਾਲ ਇਹਨੂੰ ਚੁਣਿਆ ਗਿਆ ਆ। ਇਹ ਬਾਬਾ ਮੂਲ ਚੰਦ ਜੀ ਦੇ ਘਰ ਦਾ ਦ੍ਰਿਸ਼ ਆ ਜਿੱਥੇ ਆਪਾਂ ਅੱਜ ਦਰਸ਼ਨ ਕਰਨ ਆਏ ਹਾਂ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka ਆਪਣੇ ਪਰਿਵਾਰ ਦੇ ਨਾਲ ਇੱਥੇ ਦਰਸ਼ਨ ਕਰਨ ਆਇਆ ਹਾਂ। ਬਹੁਤ ਹੀ ਹੀ ਵਧੀਆ ਸਥਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਜ ਦੀਆਂ ਵੀਡੀਓ ਤੁਸੀਂ ਆਪਣੇ YouTube channel principal Bachittar Singh Tarsikka ਤੇ ਵੇਖ ਸਕਦੇ ਹੋ।